ਲਾਲ ਸਿੰਘ ਲਿਬੜਾ ਫੁੱਟਬਾਲ ਅਕੈਡਮੀ ਵੱਲੋਂ ਜੋ ਅੱਜ ਅੰਡਰ 7 ਤੋਂ ਲੈ ਕੇ ਅੰਡਰ 13 ਤੱਕ ਦੇ ਜਿਹੜੇ ਫੁੱਟਬਾਲ ਦੇ ਜਿਹੜੇ ਮੈਚ ਕਰਵਾਏ ਗਏ ਆ, ਅੱਜ ਸਾਨੂੰ ਕਮੇਟੀ ਵੱਲੋਂ ਮੈਨੂੰ ਤੇ ਕਪਿਲ ਜੀ ਨੂੰ ਇੱਥੇ ਬੁਲਾਇਆ ਗਿਆ ਸੀ। ਬੜਾ ਮਨ ਖੁਸ਼ ਹੋਇਆ। ਛੋਟੇ ਛੋਟੇ ਬੱਚੇ ਜਿਹੜੇ ਨੇ ਬੜੀ ਵਧੀਆ ਗੇਮ ਖੇਡ ਰਹੇ ਨੇ ਔਰ ਸਭ ਤੋਂ ਵੱਡੀ ਗੱਲ ਹੈ, ਇੱਕ ਸਮਾਜ ਨੂੰ ਬੜਾ ਵਧੀਆ ਸੁਨੇਹਾ ਜਾ ਰਿਹਾ ਹੈ ਕਿ ਬੱਚਿਆਂ ਨੂੰ ਸ਼ੁਰੂ ਤੋਂ ਹੀ ਖੇਡਾਂ ਵੱਲ ਜਿਹੜਾ ਆਪਾਂ ਉਹਨਾਂ ਨੂੰ ਸੇਧਿਤ ਕਰੀਏ, ਤਾਂ ਜੋ ਜਿਹੜੀਆਂ ਅੱਗੇ ਅੱਗੇ ਜਿਹੜੀਆਂ ਬੁਰਾਈਆਂ ਸਮਾਜ ਤੋਂ ਦੂਰ ਰਹਿਣ ਔਰ ਇੱਕ ਚੰਗੇ ਪਾਸੇ ਲੱਗਣ। ਅਸੀਂ ਸਾਰੀ ਜਿਹੜੇ ਅਕੈਡਮੀ ਦੇ ਅਹੁਦੇਦਾਰ ਨੇ, ਉਹਨਾਂ ਨੂੰ ਇਹੋ ਜਿਹਾ ਵਧੀਆ ਫੰਕਸ਼ਨ ਕਰਵਾਉਣ ਤੇ ਆਪਣੇ ਵੱਲੋਂ ਵਧਾਈ ਦਿੰਦੇ ਆ ਔਰ ਆਸ ਕਰਦੇ ਆ ਵੀ ਅੱਗੇ ਤੋਂ ਵੀ ਇਹੋ ਜਿਹੇ ਉਪਰਾਲੇ ਕਰਦੇ ਰਹਿਣਗੇ ਜੀ। ਧੰਨਵਾਦ।
ਕਿਰਪਾਲ ਸਿੰਘ ਲਿਬੜਾ ਫੁੱਟਬਾਲ ਅਕੈਡਮੀ ਵੱਲੋਂ ਜਿਹੜਾ ਹੈ ਉਪਰਾਲਾ ਛੋਟੇ ਬੱਚਿਆਂ ਦਾ ਇੱਕ ਜਿਹੜਾ ਟੂਰਨਾਮੈਂਟ ਕਰਾਇਆ ਜਾ ਰਿਹਾ ਹੈ, ਬਹੁਤ ਵਾਕਈ ਕਾਬਿਲੇ ਤਾਰੀਫ ਟੂਰਨਾਮੈਂਟ ਹੈਗਾ। ਇਹ ਗਰਾਸ ਰੂਟ ਲੈਵਲ ਤੇ ਬਹੁਤ ਅੱਛਾ ਕੰਮ ਕਰ ਰਹੇ ਨੇ। ਛੋਟੇ ਛੋਟੇ ਬੱਚੇ ਦੇਖੋ, 7-8 ਹਫ਼ਤਿਆਂ ਤੋਂ ਇੱਥੇ ਖੇਡ ਰਹੇ ਹੈਗੇ ਆ, ਜਿਹਦੇ ਕਿ ਪੰਜਾਬ ਦੇ, ਹਰਿਆਣਾ ਦੇ, ਚੰਡੀਗੜ੍ਹ ਦੇ ਬਹੁਤ ਛੋਟੇ ਛੋਟੇ ਬੱਚੇ ਇੱਥੇ ਆ ਕੇ ਪਰਫਾਰਮ ਕਰ ਰਹੇ ਹੈ। ਤੇ ਜਿਹੜਾ ਵੀ ਇਹ ਇਨੀਸ਼ੀਏਟਿਵ ਲਿਆ ਹੈ ਕਿਰਪਾਲ ਸਿੰਘ ਲਿਬੜਾ ਫੁੱਟਬਾਲ ਅਕੈਡਮੀ ਨੇ, ਬਹੁਤ ਅੱਛਾ ਉਪਰਾਲਾ ਹੈਗਾ। ਇਹਦੇ ਵਿੱਚ ਜਿਹੜੇ ਇਹ ਵੀ ਸਹਿਯੋਗੀ ਸਤਵੀਰ ਸਿੰਘ ਜੀ ਹੈਗੇ ਆ, ਮਨਿੰਦਰ ਬਾਈ ਜੀ ਹੈਗੇ, ਹੋਰ ਜਿੰਨੇ ਵੀ ਇਹਨਾਂ ਦੀ ਕਮੇਟੀ ਮੈਂਬਰ ਸਾਰੇ ਹੈਗੇ ਆ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈਗਾ ਇਸ ਕੰਮ ਨੂੰ ਕਰਾਉਣ ਦੇ ਵਿੱਚ। ਤੇ ਗਰਾਸ ਰੂਟ ਲੈਵਲ ਤੇ ਇਹੋ ਜਿਹਾ ਪ੍ਰੋਗਰਾਮ ਪੰਜਾਬ 'ਚ ਹੋਰ ਕਿਧਰੇ ਵੀ ਨਹੀਂ ਹੋ ਰਿਹਾ, ਈਵਨ ਨਾਰਥ ਜ਼ੋਨ 'ਚ ਕਿਧਰੇ ਵੀ ਨਹੀਂ ਹੋ ਰਿਹਾ। ਤੇ ਇਹਨਾਂ ਨੇ ਬਹੁਤ ਅੱਛਾ ਇਨੀਸ਼ੀਏਟਿਵ ਲਿਆ ਹੈਗਾ। ਇਨ ਫਿਊਚਰ ਵੀ ਇਹ ਹੋਰ ਅੱਛੇ ਲੈਵਲ ਤੇ ਵੀ।